ਆਸ ਦੇਖ ਲੈ, ਨਾਲੇ ਪਾਸ ਦੇਖ ਲੈ, ਆਜਾ ਮੇਰੇ ਸੰਗਰੂਰ ਸ਼ਹਿਰ ਦਾ ਵਿਕਾਸ ਦੇਖ ਲੈ। ਪਹਿਲਾਂ ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਵਰੇਜ ਦਾ ਢੱਕਣ ਟੁੱਟ ਗਿਆ, ਪੂਰਾ ਵੱਡਾ ਇੱਥੇ ਟੋਆ ਬਣ ਗਿਆ ਜੋ ਹਰ ਸਮੇਂ ਕਿਸੇ ਵੱਡੇ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਇਹ ਤਸਵੀਰਾਂ ਨੇ ਸੰਗਰੂਰ ਦੇ ਰੇਲਵੇ ਚੌਂਕ ਤੋਂ, ਜਦੋਂ ਸ਼ਹੀਦ ਭਗਤ ਸਿੰਘ ਚੌਂਕ ਵੱਲ ਜਾਂਦੇ ਆ ਤਾਂ ਸੜਕ ਤੇ ਜਿਹੜਾ ਇਹ ਟੋਆ ਪੈਂਦਾ, ਇਹ ਉਹ ਲੋਕੇਸ਼ਨ ਹੈ। ਇਸ ਥਾਂ ਦੇ ਕੋਲ ਜਿਹੜਾ ਕਿ ਇਹ ਸੀਵਰੇਜ ਦਾ ਢੱਕਣ ਟੁੱਟ ਕੇ ਵੱਡਾ ਟੋਆ ਬਣਿਆ ਹੋਇਆ ਹੈ, ਜੋ ਹਰ ਸਮੇਂ ਕਿਸੇ ਨਾ ਕਿਸੇ ਵੱਡੇ ਹਾਦਸੇ ਦੀ ਉਡੀਕ ਕਰ ਰਿਹਾ ਹੈ। ਸੰਗਰੂਰ ਸ਼ਹਿਰ ਦੇ ਵਿੱਚ ਇਹ ਇੱਕ ਹੀ ਨਹੀਂ, ਲੱਖਾਂ ਕਰੋੜਾਂ ਇਹ ਖੱਡੇ ਨੇ ਜੋ ਸੜਕਾਂ ਦੇ ਵਿਚਕਾਰ ਬਣੇ ਹੋਏ ਨੇ। ਪ੍ਰਸ਼ਾਸਨ ਇਹਨਾਂ ਤਸਵੀਰਾਂ ਦੇ ਵੱਲ ਖਾਸ ਧਿਆਨ ਦੇਵੇ, ਅਜਿਹੇ ਖੱਡਿਆਂ ਨੂੰ ਛੇਤੀ ਹੀ ਠੀਕ ਕੀਤਾ ਜਾਵੇ ਤਾਂ ਜੋ ਕਿਸੇ ਵੱਡੇ ਹਾਦਸਿਆਂ ਤੋਂ ਬਚਾਅ ਹੋ ਸਕੇ, ਲੋਕਾਂ ਦੀ ਕੀਮਤੀ ਜਾਨ ਬਚ ਸਕੇ। ਤੁਹਾਡਾ ਇਹਨਾਂ ਤਸਵੀਰਾਂ ਬਾਰੇ, ਇਸ ਖਬਰ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਆਪਣਾ ਸ਼ਹਿਰ ਹੈ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।